ਮਾਤਾ ਚਿੰਤਪੁਰਨੀ ਦਰਬਾਰ ਛਿੰਨ ਮਸਤਕਾ ਧਾਮ ਦੇ ਵਿੱਚ, ਜਿੱਥੇ ਮਹਾਮਾਈ ਲੋਕਾਂ ਦੀ ਚਿੰਤਾ ਦੂਰ ਕਰਦੀ ਤੇ ਇਸ ਜਗ੍ਹਾ ਤੇ ਲੋਕ ਦਰਸ਼ਨ ਕਰਨ ਆਉਂਦੇ ਆ। ਸਾਵਣ ਦੇ ਮੇਲੇ ਦੀ ਸ਼ੁਰੂਆਤ ਹੋ ਚੁੱਕੀ। ਤੁਹਾਨੂੰ ਮੈਂ ਨੰਨਾ ਜਿਹਾ ਕਲਾਕਾਰ ਬਣਾਉਣ ਜਾ ਰਹੇ ਹਾਂ। ਦੇਖਿਆ ਜਾਵੇ ਤਾਂ ਇਹ ਛੋਟਾ ਬੱਚਾ ਇਹ ਢੋਲ ਢੋਲ ਵਜਾਏਗਾ। ਇਹ ਬਹੁਤ ਸੋਹਣੀ ਤਾਲ ਲਾਉਂਦਾ ਹੈ। ਦੇਖਿਆ ਜਾਵੇ ਤੁਸੀਂ ਵੀ ਦੇਖ ਸਕਦੇ ਹੋ, ਤੁਸੀਂ ਤਸਵੀਰਾਂ 'ਚ Live ਦੇਖ ਸਕਦੇ ਆ, ਛੋਟਾ ਜਿਹਾ ਬੱਚਾ ਕਲਾਕਾਰ ਆ, ਕਿੰਨੀ ਵਧੀਆ ਤਾਲ ਤੇ ਢੋਲ ਵਜਾ ਰਿਹਾ ਹੈ। ਇਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੰਨੀ ਸੋਹਣੀ ਤਾਲ ਤੇ ਵਜਾ ਰਿਹਾ। ਮੈਡਮ, ਕੀ ਨਾਮ ਹੈ ਤੁਹਾਡਾ?
ਤਾਰਾਵਤੀ।
ਤੁਸੀਂ ਕਿੱਥੋਂ ਆਏ ਹੋਏ ਆ?
ਅਸੀਂ ਨੇ ਫੌਜੀ ਅਫਸਰਾਂ ਤੇ ਗੜ੍ਹਸ਼ੰਕਰ ਦੇ ਲਾਗੇ।
ਇਹ ਬੱਚੇ ਨੇ ਢੋਲ ਵਜਾਉਣਾ ਕਿੱਥੋਂ ਸਿੱਖਿਆ?
ਉਹਦੇ ਚ- ਚਾਚਾ ਹੈਗਾ, ਉਹਦੇ ਕੋਲ ਸਿੱਖਿਆ ਹੈਗਾ।
ਕਿੰਨੀ ਉਮਰ ਦੀ ਆ?
ਛੇ ਸਾਲ ਦਾ ਹੈਗਾ।
ਛੇ ਸਾਲ ਦਾ ਬੱਚਾ ਹੈ, ਮਹਾਮਾਈ ਦਰਬਾਰ 'ਚ ਇੰਨਾ ਵਧੀਆ ਢੋਲ ਵਜਾ ਰਿਹਾ ਹੈ। ਪਰਿਵਾਰ ਦਾ ਕੌਣ ਕੌਣ ਮੈਂਬਰ ਪਹੁੰਚੇ ਹੋਏ ਆ?
ਅਨੰਦਪੁਰ ਸਾਹਿਬ ਹੈ।
ਤੁਹਾਡੇ ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰ ਪਹੁੰਚੇ ਇੱਥੇ?
ਇੱਥੇ ਇਹਦਾ ਡੈਡੀ ਹੈਗਾ, ਦਾਦੀ ਹੈਗੀ ਤੇ ਦੋ ਭੈਣਾਂ ਹੈਗੀ ਇਹਦੀ ਔਰ ਇੱਕ ਮੈਂ ਹੈਗੀ।
ਤੇ ਸਕੂਲ ਨਹੀਂ ਜਾਂਦਾ ਇਹ?
ਜਾਂਦਾ ਹੈਗਾ।
ਤੇ ਕਿੰਨਾ ਵਧੀਆ ਢੋਲ ਵਜਾਉਂਦਾ, ਕਿੱਥੋਂ ਸਿੱਖਿਆ ਸੀ ਇਹ?
ਇਹ ਚਾਚਾ, ਉਹਦਾ ਚਾਚਾ ਨੇ, ਉਹ ਵੀ ਸਕੂਲ ਜਾਂਦਾ, ਉੱਥੇ ਐਂਟਰੀ ਕਰਿਆ ਕਰਦਾ ਸੀ, ਉੱਥੇ ਸਿੱਖਿਆ।
ਜੇ ਤੁਹਾਡੇ ਪਰਿਵਾਰ ਨੂੰ ਮਿਲਣਾ ਹੋਵੇ, ਕਿੱਥੇ ਮਿਲ ਸਕਦੇ? ਕੋਈ ਐਡਰੈਸ ਨੰਬਰ ਹੈ ਤੁਹਾਡਾ?
ਅਸੀਂ ਨੰਬਰ ਹੈਗਾ ਤੇ ਡੈਡੀ ਕੋਲ ਹੈਗਾ ਨੰਬਰ। ਅਸੀਂ ਫੌਜੀ ਵਾਲ ਸਰਾਂ ਤੇ ਰਹਿੰਦੇ ਹੈਗੇ।
ਕਿੱਥੇ? ਇੱਥੇ?
ਹਾਂ, ਫੌਜੀ ਵਾਲ ਸਰਾਂ ਤੇ।
ਬਿਲਕੁਲ ਜੀ, ਇਹ ਕਲਾਕਾਰ ਬਹੁਤ ਸੋਹਣਾ ਹੈ ਤੇ ਢੋਲ ਤਾਲ ਵੀ ਆਉਂਦੇ ਢੋਲ। ਬਿਲਕੁਲ ਜੀ, ਅਨੰਦਪੁਰ ਸਾਹਿਬ ਤੋਂ ਇਹ ਲੋਕ ਜਿਹੜੇ ਪਹੁੰਚੇ ਹੋਏ ਨੇ ਉਸ ਜਗ੍ਹਾ ਦੇ ਉੱਤੇ ਢੋਲ ਦੀ ਤਾਲ ਦੇ ਉੱਤੇ ਇਸ ਬੱਚੇ ਨੇ ਢੋਲ ਪੂਰੀ ਮਹਾਮਾਈ ਚਿੰਤਪੁਰਨੀ ਦਰਬਾਰ ਛਿੰਨਮਸਤਕਾ ਧਾਮ ਦੇ ਵਿੱਚ ਇਹ ਬੱਚਾ ਪਹੁੰਚਿਆ। ਕਿਤੇ ਕਿਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ, ਮਹਾਮਾਈ ਦਾ ਮੇਲਾ ਲੱਗਿਆ। ਹੋਰ ਤੁਹਾਨੂੰ ਰੌਣਕਾਂ ਦਿਖਾਵਾਂਗੇ ਮਹਾਮਾਈ ਚਿੰਤਪੁਰਨੀ ਛਿੰਨਮਸਤਕਾ ਦਰਬਾਰ ਦੇ ਵਿੱਚ। ਜੈ ਮਾਤਾ ਦੀ।